ਦੱਸ ਕਿ 22 ਮਾਰਚ ਤੋਂ ਸ਼ੁਰੂ ਹੋਣ ਜਾ ਰਿਹਾ ਕ੍ਰਿਕਟ ਆਈਪੀਐਲ ਨੂੰ ਲੈ ਕੇ ਇਹਨਾਂ ਦਿਨੀ ਮੁੱਲਾਪੁਰ ਦਾ ਕ੍ਰਿਕਟ ਸਟੇਡੀਅਮ ਅਤੇ ਸਪੋਰਟਸ ਕੰਪਲੈਕਸ ਚਰਚਾ ਦੇ ਵਿੱਚ ਹੈ, ਜਿੱਥੇ ਕਿ ਪਹਿਲੀ ਵਾਰ ਆਈਪੀਐਲ ਮੈਚ ਹੋਣਾ ਹੈ। ਤਾਂ ਉੱਥੇ ਮੁੱਲਾਪੁਰ ਸਟੇਡੀਅਮ ਦੇ ਵਿੱਚ ਲਗਭਗ 33,000 ਸੀਟਾਂ ਨੇ ਅਤੇ ਸਟੇਡੀਅਮ ਦੇ ਕੁੱਲ 13 ਗੇਟ ਨੇ, ਜਿਸ ਦੇ ਰਾਹੀਂ ਦਾਖਲਾ ਲਿਆ ਜਾ ਸਕਦਾ ਹੈ। ਤਾਂ ਉੱਥੇ ਸਟੇਡੀਅਮ ਨੂੰ ਬਹੁਤ ਹੀ ਹਾਈਟੈਕ ਬਣਾਇਆ ਗਿਆ ਹੈ। ਜੇਕਰ ਲਾਈਟਿੰਗ, ਸਟੇਡੀਅਮ ਦੀ ਪਿੱਚ ਅਤੇ ਬੈਠਣ ਦੀ ਗੱਲ ਕਰੀਏ ਤਾਂ ਸਟੇਡੀਅਮ ਨੂੰ ਬਹੁਤ ਹੀ ਹਾਈਟੈਕ ਬਣਾਇਆ ਗਿਆ ਹੈ। ਜਦੋਂ ਕਿ ਪਾਰਕਿੰਗ ਦੀ ਗੱਲ ਕਰੀਏ ਤਾਂ ਪਾਰਕਿੰਗ ਦਾ ਪ੍ਰਬੰਧ ਵੀ ਬਹੁਤ ਵਧੀਆ ਕੀਤਾ ਹੋਇਆ ਹੈ। ਤਾਂ ਉੱਥੇ ANB ਨਿਊਜ਼ ਦੀ ਟੀਮ ਨੇ ਇਸ ਕ੍ਰਿਕਟ ਸਟੇਡੀਅਮ ਦਾ ਦੌਰਾ ਕੀਤਾ ਹੈ। ਦੇਖਦੇ ਹਾਂ ਸਾਡੀ ਇਹ ਖਾਸ ਰਿਪੋਰਟ।
ਅਸੀਂ ਚੰਡੀਗੜ੍ਹ, ਨਿਊ ਚੰਡੀਗੜ੍ਹ ਦੇ ਮੁੱਲਾਪੁਰ ਜਿਹੜਾ ਨਵਾਂ ਪੀਸੀਏ ਸਟੇਡੀਅਮ ਹੈ, ਉਹਦੇ ਵਿੱਚ ਇਸ ਸਮੇਂ ਮੌਜੂਦ ਹੈ। ਤੁਹਾਨੂੰ ਦੱਸ ਦਈਏ ਕਿ 23 ਤਰੀਕ ਨੂੰ, 23 ਮਾਰਚ ਨੂੰ ਜਿਹੜਾ ਹੈ ਇੱਥੇ ਮੈਚ ਹੋਣਾ ਹੈ। ਕੁਝ ਦੇਰ ਪਹਿਲਾਂ ਐਸਐਸਪੀ ਆਪਣਾ ਮੋਹਾਲੀ ਤੇ ਹੋਰ ਆਲਾ ਅਧਿਕਾਰੀ ਸਨ, ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਹੈ, ਪੂਰਾ ਇਸ ਜਿਹੜਾ ਆਪਣਾ ਸਟੇਡੀਅਮ ਹੈ ਇਹਦੀ ਜਾਣਕਾਰੀ ਦਿੱਤੀ ਹੈ। ਤੁਹਾਨੂੰ ਦੱਸ ਦਈਏ ਕਿ ਕਰੀਬ 33,000 ਸੀਟਸ ਦੀ ਕਪੈਸਿਟੀ ਜਿਹੜੀ ਹੈ ਇੱਥੇ ਦੱਸੀ ਜਾ ਰਹੀ ਹੈ। ਨਾਲ ਹੀ ਅਗਰ ਗੱਲ ਕੀਤੀ ਜਾਵੇ, ਕਰੀਬ ਜਿਹੜੇ ਨੇ 2000 ਦੇ ਕਰੀਬ ਜਿਹੜੇ ਨੇ ਇੱਥੇ ਸੁਰੱਖਿਆ ਕਰਮੀ, ਸੁਰੱਖਿਆ ਮੁਲਾਜ਼ਮ ਜਿਹੜੇ ਨੇ ਲਗਾਏ ਜਾਣਗੇ 23 ਤਰੀਕ ਨੂੰ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਇਸ ਸਮੇਂ ਅਸੀਂ ਜੀ ਤੁਹਾਨੂੰ ਤਸਵੀਰਾਂ ਦੇ ਵਿੱਚ ਦਿਖਾ ਰਹੇ ਹਾਂ ਕਿ ਤੁਸੀਂ ਦੇਖ ਸਕਦੇ ਹੋ ਕਿ ਗਰਾਊਂਡ ਦੀ ਗੱਲ ਕੀਤੀ ਜਾਵੇ ਤੇ ਇਹ ਪਹਿਲਾ ਮੈਚ ਜ਼ਰੂਰ ਜਿਹੜਾ ਇੱਥੇ ਹੋਣ ਜਾ ਰਿਹਾ ਤੇ ਗਰਾਊਂਡ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਤਿਆਰੀਆਂ ਬਿਲਕੁਲ ਚੱਲ ਰਹੀਆਂ ਨੇ। 33,000 ਦੀ ਕਪੈਸਿਟੀ ਜਿਹੜੀ ਹੈ ਦੱਸੀ ਜਾ ਰਹੀ ਹੈ ਕਿ 33,000 ਇੱਥੇ ਕੁਰਸੀਆਂ ਲਗਾਈ ਗਈਆਂ ਨੇ। ਦੂਰ ਦਰਾਜ਼ ਤੋਂ ਜਿਹੜੇ ਨੇ ਲੋਕ ਇੱਥੇ ਪਹੁੰਚਣਗੇ ਦੇਖਣ ਵਾਸਤੇ ਮੈਚ, ਕਿਉਂਕਿ ਲੋਕਾਂ ਨੂੰ ਕਾਫੀ ਉਤਸ਼ਾਹ ਵੀ ਹੈਗਾ, ਕਿਉਂਕਿ ਅਗਰ ਗੱਲ ਕੀਤੀ ਜਾਵੇ 23 ਤਰੀਕ ਦੀ ਤੇ 23 ਮਾਰਚ ਨੂੰ ਜਿਹੜਾ ਹੈ ਪਹਿਲਾ ਮੈਚ ਬਿਲਕੁਲ ਇੱਥੇ ਹੋਣ ਜਾ ਰਿਹਾ ਹੈ ਤੇ ਨਿਊ ਚੰਡੀਗੜ੍ਹ ਦਾ ਇਹ ਜਿਹੜਾ ਸਟੇਡੀਅਮ ਹੈ ਉਹਦਾ ਪਹਿਲਾ ਮੈਚ ਇੱਥੇ ਹੋਊਗਾ ਤੇ ਪੰਜਾਬ ਤੇ ਦਿੱਲੀ ਦਾ ਮੈਚ ਜਿਹੜਾ ਹੈ ਬਿਲਕੁਲ ਦੱਸਿਆ ਜਾ ਰਿਹਾ ਹੈ ਤੇ ਤਸਵੀਰਾਂ ਦੇ ਵਿੱਚ ਤੁਸੀਂ ਸਾਫ਼ ਤੌਰ ਤੇ ਦੇਖ ਸਕਦੇ ਹੋ। ਤੇ ਬਿਲਕੁਲ ਕਪੈਸਿਟੀ ਦੀ ਅਗਰ ਗੱਲ ਕੀਤੀ ਜਾਵੇ ਤੇ 33,000 ਸੀਟਸ ਕਪੈਸਿਟੀ ਜਿਹੜੀ ਹੈ ਦੱਸੀ ਜਾ ਰਹੀ ਹੈ। ਕਾਫੀ ਹਾਈਟੈਕ ਜਿਹੜਾ ਹੈ ਇਸ ਨੂੰ ਜਿਹੜਾ ਸਟੇਡੀਅਮ ਨੂੰ ਬਣਾਇਆ ਗਿਆ ਹੈ, ਕਿਉਂਕਿ ਅਗਰ ਗੱਲ ਕੀਤੀ ਜਾਵੇ ਮੋਹਾਲੀ ਦੀ, ਮੋਹਾਲੀ ਦੇ ਫੇਸ 9 ਦੇ ਵਿੱਚ ਜਿਹੜਾ ਹੈ ਬਿਲਕੁਲ ਸਟੇਡੀਅਮ ਹੈ, ਉਸ ਸਟੇਡੀਅਮ ਦੇ ਵਿੱਚ ਵੀ ਕਾਫੀ ਕਪੈਸਿਟੀ ਹੈ, ਲੋਕ ਅਕਸਰ ਉੱਥੇ ਪਹੁੰਚਦੇ ਸਨ ਤੇ ਇੱਥੇ ਜਿਹੜਾ ਹੈ 23 ਤਰੀਕ ਨੂੰ ਮੈਚ ਹੋਣਾ ਹੈ, ਜਿਹਨੂੰ ਲੈ ਕੇ ਕੁਛ ਹੀ ਦੇਰ ਪਹਿਲਾਂ ਜਿਹੜੀ ਹੈ ਇੱਕ ਪ੍ਰੈਸ ਕਾਨਫਰੰਸ ਵੀ ਕੀਤੀ ਗਈ ਹੈ। ਮੋਹਾਲੀ ਦੇ ਐਸਐਸਪੀ ਨੇ ਸਾਰਾ ਇਸ ਪੂਰੀ ਪ੍ਰੈਸ ਕਾਨਫਰੰਸ ਦੇ ਬਾਰੇ ਦੱਸਿਆ। ਪ੍ਰੈਸ ਕਾਨਫਰੰਸ ਦੇ ਵਿੱਚ ਦੱਸਿਆ ਕਿ ਕਿੰਨੇ ਮੁਲਾਜ਼ਮ ਜਿਹੜੇ ਨੇ ਇੱਥੇ ਲਗਾਏ ਜਾਣਗੇ, ਕਿਉਂਕਿ ਆਸ-ਪਾਸ ਅਗਰ ਏਰੀਏ ਦੀ ਗੱਲ ਕੀਤੀ ਜਾਵੇ ਤੇ ਰਿਹਾਇਸ਼ੀ ਏਰੀਆ ਵੀ ਬਿਲਕੁਲ ਇਸ ਏਰੀਏ ਦੇ ਆਸ-ਪਾਸ ਹੈਗਾ ਤੇ ਲੋਕਾਂ ਨੂੰ ਜਿਹੜੀ ਹੈ ਪਰੇਸ਼ਾਨੀਆਂ ਦਾ ਸਾਹਮਣਾ ਨਾ ਕਰਨਾ ਪਵੇ। ਬਿਲਕੁਲ ਟ੍ਰੈਫਿਕ ਰੂਟ ਪਲਾਨ ਵੀ ਜਿਹੜਾ ਹੈ ਉਹ ਵੀ ਬਿਲਕੁਲ ਬਦਲਿਆ ਜਾਵੇਗਾ ਕਿ ਕਿਹੜੇ ਰਸਤੇ ਤੋਂ ਤੁਸੀਂ ਆਉਣਾ ਹੈ, ਕਿੱਧਰੋਂ ਤੁਸੀਂ ਜਾਣਾ ਹੈ, ਸਾਰੀ ਜਿਹੜੀ ਜਾਣਕਾਰੀ ਹੈ ਦਿੱਤੀ ਜਾਏਗੀ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕਰੀਬ 33,000 ਇੱਥੇ ਜਿਹੜੇ ਨੇ ਵਿਅਕਤੀ ਪਹੁੰਚਣਗੇ, ਮੈਚ ਜਿਹੜਾ ਹੈ ਜ਼ਰੂਰ ਦੇਖਣਗੇ ਤੇ ਲੋਕਾਂ ਦੇ ਵਿੱਚ ਵੀ ਕਾਫੀ ਉਤਸ਼ਾਹ ਜਿਹੜਾ ਹੈ ਦੇਖਣ ਨੂੰ ਮਿਲ ਰਿਹਾ, ਕਿਉਂਕਿ ਪਹਿਲਾ ਮੈਚ ਜ਼ਰੂਰ ਇੱਥੇ ਹੋਣ ਜਾ ਰਿਹਾ। ਇਸ ਤੋਂ ਪਹਿਲਾਂ ਮੋਹਾਲੀ ਦੇ ਫੇਸ 9 ਦੇ ਵਿੱਚ ਜਿਹੜਾ ਹੈ ਜ਼ਰੂਰ ਅਕਸਰ ਮੈਚ ਜ਼ਰੂਰ ਹੁੰਦੇ ਸੀ, ਉੱਥੇ ਵੀ ਕਾਫੀ ਲੋਕਾਂ ਦਾ ਜਮਬਾਵੜਾ ਜਿਹੜਾ ਹੈ ਦੇਖਣ ਨੂੰ ਮਿਲਦਾ ਸੀਗਾ। ਮਗਰ ਤੁਸੀਂ ਇਸ ਸਮੇਂ ਅਗਰ ਅਸੀਂ ਗੱਲ ਕੀਤੀ ਜਾਵੇ ਤੇ ਮੁੱਲਾਪੁਰ ਵਿਖੇ ਮੌਜੂਦ ਹੈ ਤੇ ਇੱਥੇ ਲੋਕਾਂ ਨੂੰ ਬੜਾ ਹੀ ਉਤਸ਼ਾਹ ਹੋਊਗੀ, ਕਿਉਂਕਿ ਨਵਾਂ ਸਟੇਡੀਅਮ ਬਣਿਆ ਹੈ ਤੇ ਲੋਕਾਂ ਨੂੰ ਜਿਹੜਾ ਹੈ ਕਾਫੀ ਇੰਤਜ਼ਾਰ ਸੀਗਾ ਪਿਛਲੇ ਲੰਬੇ ਅਰਸੇ ਤੋਂ ਕਿ ਮੈਚ ਜਿਹੜਾ ਹੈ ਅਸੀਂ ਦੇਖਣ ਜਾਣਾ, ਤੇ ਲੋਕਾਂ ਦੀ ਇੰਤਜ਼ਾਰ ਦੀ ਘੜੀ ਜਿਹੜੀ ਹੈ ਉਹ ਖਤਮ ਕਿਤੇ ਨਾ ਹੁੰਦੀ ਹੁੰਦੀ ਦਿਖ ਰਹੀ ਹੈ, ਕਿਉਂਕਿ ਗੱਲ ਕੀਤੀ ਜਾਵੇ 23 ਤਰੀਕ ਦੀ ਤੇ 23 ਤਰੀਕ ਨੂੰ ਜਿਹੜਾ ਹੈ, 23 ਮਾਰਚ ਨੂੰ ਜਿਹੜਾ ਹੈ ਬਿਲਕੁਲ ਇੱਥੇ ਮੈਚ ਹੋਵੇਗਾ ਤੇ ਉਹਦੇ ਇੱਥੇ ਲੋਕ ਆਉਣਗੇ, ਮੈਚ ਦੇਖਣਗੇ ਤੇ ਲੋਕਾਂ ਦੇ ਵਿੱਚ ਵੀ ਕਾਫੀ ਉਤਸ਼ਾਹ ਜਿਹੜਾ ਹੈ ਦੇਖਣ ਨੂੰ ਮਿਲ ਰਿਹਾ। ਨਾਲ ਹੀ ਅਗਰ ਗੱਲ ਕੀਤੀ ਜਾਵੇ 23 ਤਰੀਕ ਦੀ ਤੇ ਕਰੀਬ 2000 ਤੋਂ ਅਧਿਕ ਪੰਜਾਬ ਪੁਲਿਸ ਦੇ ਮੁਲਾਜ਼ਮ ਜਿਹੜੇ ਨੇ ਇੱਥੇ ਹੋਣਗੇ। ਜਾਇਜ਼ਾ ਜਿਹੜਾ ਹੈ ਮੋਹਾਲੀ ਦੇ ਐਸਐਸਪੀ ਵੱਲੋਂ ਜਿਹੜਾ ਹੈ ਹੋਰ ਆਲਾ ਅਧਿਕਾਰੀ ਸੀ ਉਹਨਾਂ ਵੱਲੋਂ ਦਿੱਤਾ ਗਿਆ ਹੈ। ਮੋਹਾਲੀ ਤੋਂ ਕੈਮਰਾ ਪਰਸਨ ਸੁਨੀਲ ਦੇ ਨਾਲ ANB news ਲਈ।